ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ ਨਵਾਂ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਸ਼ਰਨੇ ਦੇ ਘਰੇ ਵੀਡੀਓ ਬਣਾ ਰਹੇ ਆ। ਦੋ ਜਾਨਵਰ ਸ਼ਰਨੇ ਦੇ ਸੇਲ ਆ, ਜਮਾਂ ਜਾਇਜ਼ ਭਾਅ ਦੀਆਂ ਦੋ ਵਹਿੜਾਂ, ਦੋਵੇਂ ਜਰਸੀ ਬਰੀਡ ਦੀਆਂ। ਦੋਸਤੋ, ਇਹ ਵੀਰ ਬਾਹਲੇ ਪਸ਼ੂ ਨਹੀਂ ਲਿਆਉਂਦਾ, ਇੱਕ ਦੋ ਪਸ਼ੂ ਲਿਆਉਂਦਾ ਤੁਰ ਫਿਰ ਕੇ, ਜਿੱਦਣ ਸਾਫ ਸੁਥਰੇ ਮਿਲ ਗਏ ਉਦਣ ਲਿਆ ਕੇ ਸੇਲ ਕਰ ਲੈਂਦਾ, ਜੇ ਚਾਰ ਦਿਨ ਨਹੀਂ ਮਿਲੇ ਤਾਂ ਨਹੀਂ ਲਿਆਉਂਦਾ। ਤੇ ਜਮਾਂ ਜਾਇਜ਼ ਭਾਅ ਹੋਣਗੇ। ਦੋ ਸੋਹਣੀਆਂ ਜਰਸੀਆਂ, ਗੱਲਬਾਤ ਬਾਈ ਨਾਲ ਕਰ ਲੈਣੇ। ਸੀਲ ਸਾਊ ਫੁੱਲ ਹੈ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਦੋ ਜਾਨਵਰ ਬਾਈ?
ਹਾਂਜੀ, ਦੋ ਹੈ ਜੀ।
ਇਹ ਤੋਂ ਹੀ ਕਰ ਸ਼ੁਰੂ।
ਇਹਨੂੰ ਬਾਈ ਸੱਤਵਾਂ ਮਹੀਨਾ ਲੱਗਾ ਪਿਆ ਤੇ ਪੰਜ ਲੀਟਰ ਦੁੱਧ ਆ ਇਹ ਥੱਲੇ।
ਹੂੰ ਸੱਤਵਾਂ ਮਹੀਨਾ ਲੱਗਿਆ, ਪੰਜ ਲੀਟਰ ਦੁੱਧ ਆ।
ਹਾਂਜੀ ਹਾਂਜੀ।
ਤੋਕੜ ਗੱਭਣ ਹੈ?
ਤੋਕੜ ਗੱਭਣ ਆ ਜੀ।
ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ ਤੇਤੀ ਹਜ਼ਾਰ ਦੀ, ਮਾਨਤਾਨ ਕਰ ਦਿਆਂਗੇ।
ਪੰਜ ਕਿਲੋ ਦੁੱਧ।
ਹਾਂਜੀ ਹਾਂਜੀ।
ਲਓ ਵੀ,
ਵਧੀਆ ਚੰਗੀ ਪੂਰੀ ਟੌਪ ਦੀ ਵੱਛੀ ਆ ਪੰਜਾਬ ਵਾਲੀ ਜਿਹਨੂੰ ਕਹਿੰਦੇ ਆ।
ਹੂੰ
ਬੂਥੀ ਬਾਥੀ ਵੇਖ ਇੱਧਰ ਜਿਵੇਂ।
ਹੂੰ ਸੋਹਣੇ ਮੂੰਹ ਮੱਥੇ ਦੀ ਆ।
ਹਾਂ, ਨਿੱਕਾ ਨਿੱਕਾ ਕੰਨ ਆ।
ਤੇ ਤੇਤੀ ਹਜ਼ਾਰ ਦੀ ਦੇ ਦੇਣੀ ਆ। ਪਹਿਲਾ ਸੂਆ, ਤੋਕੜ ਗੱਭਣ, ਚੈੱਕ ਪਾਸ ਹੈ, ਸੱਤਾਂ ਮਹੀਨਿਆਂ ਦੀ, ਪੰਜ ਕਿਲੋ ਇਹਦੇ ਥੱਲੇ ਦੁੱਧ ਹੈ। ਯਾਰ ਮੁੱਲ ਜਾਇਜ਼ ਹੀ ਆ, ਤੇਤੀ ਹਜ਼ਾਰ। ਤੀਹ ਬੱਤੀ ਹਜ਼ਾਰ ਦੀ ਔਸਰ ਵੱਛੀ ਆਉਂਦੀ ਆ। ਪੱਚੀ ਤੋਂ ਤੀਹ ਪੈਂਤੀ ਹਜ਼ਾਰ ਚ, ਘੱਟੋ ਘੱਟ ਪੱਚੀ ਹਜ਼ਾਰ ਦੀ ਤਾਂ ਛੋਟੀ ਜਿਹੀ ਵੱਛੀ ਆਉਂਦੀ ਆ। ਤੇ ਜੇ ਜ਼ਿਆਦੇ ਬਰੀਡ ਵਾਲੀ ਵਧੀਆ ਕੁਆਲਿਟੀ 'ਚ ਲੈਣੀ ਆ ਤੇ ਪੈਂਤੀ ਚਾਲੀ ਪੰਤਾਲੀ ਹਜ਼ਾਰ ਦੀ ਔਸਰ ਵੱਛੀ ਆਉਂਦੀ ਹੈ। ਤੇ ਉਹਨੇ ਪਤਾ ਨਹੀਂ ਆਉਂਦੀ ਨੇ ਗੱਭਣ ਹੋ ਜਾਣਾ, ਕਈ ਵਾਰਾਂ ਪਸ਼ੂ ਗੇੜ ਵੀ ਖਾ ਜਾਂਦਾ, ਨਹੀਂ ਵੀ ਰਹਿੰਦਾ, ਤੇ ਉਹਦੇ ਨਾਲੋਂ ਤਾਂ ਕਈ ਗੁਣੇ ਚੰਗੀ ਆ।
ਵੀਰੇ ਨੂੰ ਨਹੀਂ ਪਤਾ। ਬੂਥੀ ਬਾਥੀ ਵੱਛੀ ਦੇ ਚਾਰ ਚਾਰ ਉਂਗਲਾਂ ਦੇ ਕੰਨ ਆ, ਪੂਰੀ ਚੰਗੀ ਆ ਬਈ ਵੱਛੀ, ਬਰੀਡ ਵਾਲੀ ਆ ਪੂਰੀ।
ਹੂੰ ਹੂੰ ਉਹ ਔਸਰ ਵੱਛੀ ਨੂੰ ਪੱਠੇ ਪਾਉਣ ਨਾਲੋਂ ਆਹ ਵੱਛੀ ਲਈ ਚੰਗੀ ਹੈ। ਨਾਲੇ ਤਾਂ ਪੰਜ ਕਿਲੋ ਦੁੱਧ ਆ, ਹਜੇ ਦੁੱਧ ਮਹੀਨਾ ਪਿਆ ਜੂ, ਤੇ ਮਗਰਲਾ ਮਹੀਨਾ ਕੁ ਵਧੀਆ ਸੇਵਾ ਕਰ ਲਓਗੇ, ਤੇ ਜੇ ਘਰੇ ਦੁੱਧ ਪੀਣ ਨੂੰ ਹੀ ਲੈਣੀ ਆ, ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂਗੀ। ਤੇ ਜੇ ਕਿਸੇ ਨੇ ਸੇਲ ਕਰਨੀ ਹੋਈ, ਕਈ ਭੈਣ ਭਰਾ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ ਤੇ ਨਾਲੇ ਤਾਂ ਕੁਛ ਟਾਈਮ ਦੁੱਧ ਪੀ ਲੈਂਦੇ ਆ ਤੇ ਤਿਆਰ ਕਰਕੇ ਸੇਲ ਕਰਦੇ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਪੰਤਾਲੀ ਪੰਜਾਹ ਹਜ਼ਾਰ ਦੀ ਵੱਛੀ ਪੋਲੇ ਜੇ ਹੱਥ ਨਾਲ ਵਿਕ ਜਾਣੀ ਆ। ਤੇ ਜੇ ਕਿਤੇ ਮਹੀਨਾ ਡੇਢ ਮਹੀਨਾ ਇਹਦੀ ਤੁਸੀਂ ਵਧੀਆ ਸੇਵਾ ਕਰ ਲਈ, ਦੋ ਗੱਟੇ ਫੀਡ ਦੇ ਪਾਲੇ, ਇਹਨੂੰ ਵਜਨ ਵੁਜਨ ਵੱਧ ਕਰ ਗਈ, ਹੋ ਸਕਦਾ ਪੰਜ ਹਜ਼ਾਰ ਵੱਧ ਵਟਾ ਜੇ, ਉਹ ਤੁਹਾਨੂੰ ਵੀ ਪਤਾ। ਤੇ ਜੇ ਰਾਜੀ ਹੋਈ ਤੇ ਦੁੱਧ ਵੀ ਵੱਧ ਪਿਆਊਗੀ। ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਪੰਜ ਕਿਲੋ ਦੁੱਧ ਹੈ, ਪਹਿਲਾ ਸੂਆ, ਦੂਜੇ ਵਾਸਤੇ ਗੱਭਣ, ਤੇਤੀ ਹਜ਼ਾਰ ਦੀ ਦੇ ਦੇਣੀ ਹੈ, ਜਮਾਂ ਜਾਇਜ਼ ਭਾਅ।
ਕੱਲੀਆਂ ਉਸਰ ਵੱਛੀਆਂ ਆਉਂਦੀਆਂ ਇੰਨੇ ਦੀਆਂ ਤੀਹ ਤੀਹ ਹਜ਼ਾਰ ਦੀਆਂ, ਤੇ ਤੁਸੀਂ ਵੇਹਣੇ ਆ ਵੀਹ ਹਜ਼ਾਰ ਦੀ, ਪੱਚੀ ਹਜ਼ਾਰ ਦੀ ਨਿੱਕੀ ਜਿਹੀ ਵੱਛੀ ਦਿੰਦਾ ਅਗਲਾ। ਇਹ ਤਾਂ ਫੇਰ ਤੋਕੜ ਗੱਭਣ ਚੈੱਕ ਪਾਸ ਆ, ਉਹ ਤਾਂ ਕੱਲੀ ਅਫਸਰ ਮਿਲਣੀ ਆ ਤੁਹਾਨੂੰ। ਤੇ ਵੀਡੀਓ ਬਣਾ ਰਹੇ ਆ ਨੌ ਕੁ ਵਜੇ, ਆਥਣ ਦੀ ਚਵਾਈ 'ਚ ਸਾਰਾ ਦੇਣੀ ਪਿਆ, ਸੁਬਾਹ ਦੀ ਚਵਾਈ ਹੋ।
ਬਾਕੀ ਚੋਈ ਵੀ ਆ ਆਪਣੀ ਬਈ, ਇਹ ਨਹੀਂ ਗੱਲ।
ਹਾਂ ਠੀਕ ਹੈ।
ਹਾਂ, ਨਹੀਂ ਆਮ ਚੋਂਦੇ ਨਹੀਂਗੇ ਲੋਕੀ ਇੱਥੇ।
ਹੂੰ ਸੁਬਾਹ ਦੀ ਬਾਈ ਕਹਿੰਦਾ ਚਵਾਈ ਹੋਈ ਆ, ਤੁਹਾਨੂੰ ਲੇਵਾ ਹੀ ਦੱਸੀ ਜਾਂਦਾ। ਨਹੀਂ ਤੁਹਾਨੂੰ ਲੇਵਾ ਟੈਟ ਹੋਣਾ ਸੀ, ਥਣ ਵੀ ਆਕੜੇ ਹੋਣੇ ਸੀ, ਪਰ ਲੇਵਾ ਖਾਲੀ ਪਿਆ, ਥਣ ਵੀ ਢਿੱਲੇ ਪਏ ਆ, ਕਿਉਂਕਿ ਸੁਬਾਹ ਦੀ ਚਵਾਈ ਹੋਈ ਆ। ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ, ਜਮਾਂ ਜਾਇਜ਼ ਪਾ ਤੇਤੀ ਦੀ ਦੇ ਦੇਣੀ। ਦੋ ਨੰਬਰ ਤੇ ਆ ਨੰਬਰ ਤੇਰਾ।
ਇਹਦਾ ਦੂਜਾ ਸੂਆ ਬਈ, ਤੇ ਦਸ ਦਿਨ ਰਹਿੰਦੇ ਤੇ ਡੇਟ ਮੁਤਾਬਕ, ਤੇ ਉੱਤੇ ਵੀ ਕੁਛ ਲੈ ਜੂਗੀ ਦੇਣਾ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂਗੀ ਬਈ ਇਹ ਸੋਲਾਂ ਕੁ ਕਿਲੋ ਦੇ ਦੂਗੀ ਆਰਾਮ ਨਾਲ ਹੀ।
ਕੱਢ ਬਾਹਰ ਨੂੰ। ਸੀਲ ਸਾਊ
ਸੀਲ ਸਾਊ ਦਾ ਫੁੱਲ ਲਾ ਲੈ ਜਿਵੇਂ ਮਰਜ਼ੀ।
ਯਾਰ, ਨਗ ਜਿਹੜਾ ਮਰਜ਼ੀ ਲੈ ਲਓ, ਦੋਵੇਂ ਸੀਲ ਸਾਊ ਆ। ਦਸ ਦਿਨ ਪਏ ਆ,
ਹਾਂ, ਦਸ ਦਿਨ ਡੇਟ ਮੁਤਾਬਕ ਪਏ ਇਹਦੇ ਜੀ।
ਕੱਢ ਬਾਹਰ ਨੂੰ। ਡੇਟ ਮੁਤਾਬਕ ਬਾਈ ਕਹਿੰਦਾ ਦਸ ਦਿਨ ਪਏ ਆ, ਕੁਛ ਦਿਨ ਉੱਤੇ ਵੀ ਲੈ ਸਕਦੀ ਉਹ। ਤੁਹਾਨੂੰ ਵੀ ਪਤਾ ਗਰਮੀ 'ਚ ਪਸ਼ੂ ਸੂੰਦਾ ਹੋਵੇ ਤੇ ਕਈ ਵਾਰ ਦਿਨਾਂ ਤੋਂ ਵੀ ਪਹਿਲਾਂ ਸੂ ਪੈਂਦਾ, ਕਈ ਵਾਰ ਦਸ ਦਸ ਦਿਨ ਪਹਿਲਾਂ ਸੂ ਪੈਂਦਾ ਜਾਨਵਰ। ਪਰ ਹੁਣ ਰੁੱਤ ਵਧੀਆ, ਹੁਣ ਠੰਡ ਹੋ ਗਈ, ਏਦੂ ਗਾਂਹ ਦਾ ਸਿਆਲ ਆਉਣੇ ਆ, ਤੇ ਹਜੇ ਦਸ ਦਿਨ ਤਾਂ ਇਹਦੇ ਡੇਟ ਮੁਤਾਬਕ ਹੀ ਪਏ ਆ, ਤੇ ਕੋਈ ਦੋ ਚਾਰ ਦਿਨ ਉੱਪਰ ਵੀ ਲੈ ਸਕਦੀ ਆ, ਦਿਨਾਂ ਤੇ ਵੀ ਸੂ ਸਕਦੀ ਆ। ਕੱਦ ਕਾਠ ਪੂਰਾ ਹੀ ਆ ਜਰਸੀ ਦਾ। ਜਰਸੀ ਇੱਕ ਨੰਬਰ ਵੀ ਕੱਦ ਕਾਠ ਵਾਲੀ ਆ, ਦੋ ਨੰਬਰ ਵੀ ਕੱਦ ਕਾਠ ਵਾਲੀ ਆ, ਯਾਨੀ ਕਿ ਜਰਸੀਆਂ ਦੇ ਮੁਕਾਬਲੇ ਪੂਰਾ ਕੱਦ ਹੈ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰੇ। ਹੂੰ ਸੀਲ ਸਾਊ ਪੂਰੀ ਆ, ਸੋਲਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਕੱਦ ਕਾਠ ਵਾਲੀ ਜਰਸੀ, ਇਹਨਾਂ ਦੁੱਧ ਪਿਆਉਣ ਦਾ ਵੀ ਹੱਕ ਬਣਦਾ। ਇਹ ਕਿੰਨੇ ਦੀ ਨੰਬਰਦਾਰ ਆ?
ਇਹ ਆਪਾਂ ਸੈਂਤੀ ਹਜ਼ਾਰ ਦੀ ਦੇ ਦਿਆਂਗੇ।
ਇਹ ਸੈਂਤੀ ਦੀ।
ਹਾਂ,
ਯਾਰ ਜਮਾਂ ਹੀ ਜਾਇਜ਼ ਭਾਅ ਤੇਰੇ।
ਜਮਾ ਜਮਾ ਜਾਇਜ਼ ਹੀ ਆ ਬਸ ਆਪਾਂ।
ਲਓ ਜੀ, ਇੱਕ ਨੰਬਰ ਤੇਤੀ ਹਜ਼ਾਰ ਦੀ, ਦੋ ਨੰਬਰ ਸੈਂਤੀ ਹਜ਼ਾਰ ਦੀ। ਐਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ? ਜਮਾਂ ਜਾਇਜ਼ ਭਾਅ ਦੀਆਂ। ਆਹੀ ਵੈੜ ਜਿਹੜੇ ਨਫਾ ਵੱਧ ਲੈਂਦੇ ਭੈਣ ਭਰਾ ਉਹਨਾਂ ਕੋਲੇ ਹੁੰਦੀ, ਅਗਲੇ ਨੇ ਪੰਤਾਲੀ ਹਜ਼ਾਰ ਮੁੱਲ ਕਰ ਲੈਣਾ ਸੀ। ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਸੈਂਤੀ ਹਜ਼ਾਰ ਦੀ ਦੋ ਨੰਬਰ, ਤੇਤੀ ਹਜ਼ਾਰ ਦੀ ਇੱਕ ਨੰਬਰ। ਕੋਈ ਜੋੜਾ ਲੈ ਲੂਗਾ ਪੰਜ ਸੱਤ ਸੌ ਵੱਧ ਮਾਨ ਤਾਣ ਹੋ ਜੂ, ਛੋੜ ਛੱਪਾ ਕੱਲੇ ਕੱਲੇ 'ਚ ਵੀ ਹੋ ਜੂ, ਜੋੜੇ 'ਚ ਕੋਈ ਪੰਜ ਸੱਤ ਸੌ ਵੱਧ ਹੋ ਜੂ ਮਾਨ ਤਾਣ। ਜਮਾਂ ਜਾਇਜ਼ ਭਾਅ ਯਾਰ, ਨਹੀਂ ਦੇਣੀਆਂ ਕਿਸੇ ਨੇ।
ਨਹੀਂ ਨਹੀਂ, ਬਹੁਤ ਆ।
ਹਾਂ, ਸੀਲ ਸਾਊ ਫੁੱਲ, ਇਹਦੇ ਥੱਲੇ ਪੰਜ ਕਿੱਲੋ ਦੁੱਧ, ਨਾਲੇ ਤਾਂ ਦੁੱਧ ਪਿਆਊਗੀ, ਤੇ ਦੇ ਦੇਣੀ ਆ ਤੇਤੀ ਹਜ਼ਾਰ ਦੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਨਿੱਕੀਆਂ ਨਿੱਕੀਆਂ ਵੱਛੀਆਂ ਦਿੰਦਾ ਅਗਲਾ, ਟੀਕਾ ਲੱਗਣ ਵਾਲੀਆਂ ਵੀ ਨਹੀਂ ਹਜੇ, ਉਹਨਾਂ ਨੂੰ ਵੀ ਚਾਰ ਮਹੀਨੇ ਪੱਠੇ ਪਾਉਣੇ ਪੈਂਦੇ ਆ, ਜਿਹੜੀ ਵੀਹ ਪੱਚੀ ਹਜ਼ਾਰ ਦੀ ਲੈਂਦੇ ਆ। ਇਹ ਤਾਂ ਉਹਨੇ ਪਤਾ ਨਹੀਂ ਚਾਰਾਂ ਮਹੀਨਿਆਂ ਨੂੰ ਸੀਮਨ ਲੈ ਕੇ ਗੱਭਣ ਹੋ ਜਾਣਾ, ਕਈ ਵਾਰ ਗੇੜ ਵੀ ਖਾ ਸਕਦੀ, ਖਾਲੀ ਵੀ ਰਹਿ ਸਕਦੀ ਆ। ਇਹ ਤਾਂ ਗੱਭਣ ਚੈੱਕ ਪਾਸ ਹੈ ਤੇ ਪੰਜ ਕਿੱਲੋ ਦੁੱਧ ਹੈ, ਤੇ ਆਹ ਦਸਾਂ ਦਿਨਾਂ ਦੀ ਕੱਚੀ ਆ। ਇਹਦਾ ਮੁੱਲ ਕਿਹੜਾ ਹੁਣ ਪੰਤਾਲੀ ਕਰ ਲੈ, ਸੈਂਤੀ ਦੀ ਇਹ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ।